ਪੰਜਾਬ 'ਚ ਜੋ ਹੜ੍ਹਾਂ ਨਾਲ ਨੁਕਸਾਨ ਹੋਇਆ ਵਾ, ਉਹਦੀ ਭਰਪਾਈ ਦਾ ਆਸ਼ਵਾਸਨ ਜਿਹੜਾ ਵਾ ਉਹ ਕੇਂਦਰ ਨੇ ਦਿੱਤਾ ਵਾ। ਕੇਂਦਰ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਪੰਜਾਬ ਦੇ ਦੌਰੇ ਤੇ ਨੇ। ਉਹਨਾਂ ਨੇ ਹੜ੍ਹਾਂ ਦੇ ਪ੍ਰਭਾਵਿਤ ਇਲਾਕਿਆਂ ਦਾ, ਖਾਸ ਕਰਕੇ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਬਹਿਰਾਮਪੁਰ ਦੇ ਇਲਾਕਿਆਂ ਦਾ ਦੌਰਾ ਕੀਤਾ ਔਰ ਉਸ ਵੇਲੇ ਦੌਰੇ ਦੇ ਦੌਰਾਨ ਉਹਨਾਂ ਨੇ ਪ੍ਰੈਸ ਨਾਲ ਇਹ ਗੱਲਬਾਤ ਸਾਂਝੀ ਕੀਤੀ, ਗੱਲ ਸਾਂਝੀ ਕੀਤੀ ਕਿ ਅਸੀਂ ਜਿਹੜਾ ਭਰਪਾਈ ਹੋ ਰਹੀ ਹੈ, ਬਹੁਤ ਨੁਕਸਾਨ ਹੋਇਆ ਪੰਜਾਬ ਦਾ, ਇਹਦਾ ਜਾਇਜ਼ਾ ਲੈਣ ਵਾਸਤੇ ਆਏ ਆ ਤੇ ਇਹਦੀ ਭਰਪਾਈ ਅਸੀਂ ਜ਼ਰੂਰ ਕਰਾਂਗੇ। ਉਹਨਾਂ ਦੇ ਨਾਲ ਪੰਜਾਬ ਦੇ ਰਾਜ ਮੰਤਰੀ, ਕੇਂਦਰ ਦੇ ਰਾਜ ਮੰਤਰੀ ਰਵਨੀਤ ਬਿੱਟੂ ਤੇ ਪੰਜਾਬ ਦੇ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੀ ਉਹਨਾਂ ਦੇ ਨਾਲ ਸਨ। ਗੁਰਦਾਸਪੁਰ ਚ ਆਲਮੋਸਟ ਕਰੀਬ ਸਾਢੇ ਤਿੰਨ ਸੌ ਪਿੰਡ ਹੜ੍ਹਾਂ ਨਾਲ ਪ੍ਰਭਾਵਿਤ ਆ। ਵੈਸੇ ਪੰਜਾਬ ਦੇ ਕਰੀਬ ਕਰੀਬ ਸਾਰੇ ਜ਼ਿਲ੍ਹੇ ਪ੍ਰਭਾਵਿਤ ਆ, ਖਾਸ ਕਰਕੇ ਜ਼ਿਆਦਾ ਨੁਕਸਾਨ ਜਿਹੜਾ ਬਾਰਾਂ ਜਾਂ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਹੋਇਆ। ਪੰਜਾਬ ਮੰਗ ਕਰ ਰਿਹਾ ਵਾ ਕਿ ਇੰਨਾ ਜ਼ਿਆਦਾ ਨੁਕਸਾਨ ਹੋਇਆ, ਅੱਜ ਤੱਕ ਮੌਜੂਦਾ ਇਤਿਹਾਸ ਦੇ ਇਹੋ ਜਿਹਾ ਨੁਕਸਾਨ ਨਹੀਂ ਹੋਇਆ, ਸੋ ਪੰਜਾਬ ਨੂੰ ਇਹਦੇ ਵਾਸਤੇ ਇੱਕ ਪੈਕੇਜ ਦੇਣਾ ਚਾਹੀਦਾ ਵਾ। ਔਰ ਵਾਕਈ ਇਹ ਜਿਹੜੀ ਪੰਜਾਬ ਦੀ ਮੰਗ ਆ ਪੈਕੇਜ ਦੀ, ਬਿਲਕੁਲ ਜਾਇਜ਼ ਮੰਗ ਆ, ਕਿਉਂਕਿ ਇਹਨਾਂ ਹੜ੍ਹਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਹਿਮਾਚਲ 'ਚ ਵੀ ਤੇ ਪੰਜਾਬ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਅਗਲੀ ਖਬਰ ਵੱਲ ਵਧਦੇ ਹਾਂ। ਕੇਜਰੀ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਪੰਜਾਬ ਦੇ ਦੌਰੇ ਤੇ ਨੇ। ਉਹਨਾਂ ਦੇ ਨਾਲ ਉਹਨਾਂ ਨੇ ਗੁਰਦਾਸਪੁਰ ਤੇ ਹੋਰ ਕੁਝ ਇਲਾਕਿਆਂ ਦਾ ਦੌਰਾ ਕਰਨਾ ਸੀ। ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਜਾਣਾ ਸੀ, ਲੇਕਿਨ ਭਗਵੰਤ ਮਾਨ ਦੀ ਤਬੀਅਤ ਖਰਾਬ ਹੋ ਗਈ, ਉਹਨਾਂ ਨੂੰ ਵਾਇਰਲ ਹੋ ਗਿਆ ਲੱਗਦਾ ਵਾ, ਇਹ ਦੱਸਦੇ ਨੇ, ਔਰ ਉਹ ਹੁਣ ਨਾਲ ਨਹੀਂ ਜਾ ਸਕਣਗੇ। ਅਰਵਿੰਦ ਕੇਜਰੀਵਾਲ ਜਿਸ ਵੇਲੇ ਦੌਰਾ ਕਰਨਗੇ ਤਾਂ ਉਹਨਾਂ ਦੇ ਨਾਲ ਪੰਜਾਬ ਦੇ ਜਿਹੜੇ ਬਾਕੀ ਸੀਨੀਅਰ ਆਗੂ ਨੇ, ਅਮਨ ਅਰੋੜਾ ਤੇ ਕੁਝ ਹੋਰ ਆਗੂ ਉਹਨਾਂ ਦੇ ਨਾਲ ਹੋਣਗੇ। ਦਿੱਲੀ ਦੇ ਲੀਡਰ ਜਿਹੜੇ ਨੇ, ਅਰਵਿੰਦ ਕੇਜਰੀਵਾਲ ਸਮੇਤ, ਪਹਿਲੇ ਕੁਝ ਦਿਨ ਜਦੋਂ ਇੱਥੇ ਹੜ੍ਹ ਆਏ ਆ ਉਦੋਂ ਇੱਥੋਂ ਸੀਨ ਤੋਂ ਗਾਇਬ ਸਨ, ਲੇਕਿਨ ਹੁਣ ਹੌਲੀ ਹੌਲੀ ਦਿੱਲੀ ਦੇ ਲੀਡਰ ਦੇਖੇ ਜਾ ਰਹੇ ਨੇ। ਪਹਿਲਾਂ ਮਨੀਸ਼ ਸਿਸੋਦੀਆ ਆਏ, ਫਿਰ ਰਾਘਵ ਚੱਢਾ ਦੇਖੇ ਗਏ ਔਰ ਹੁਣ ਅਰਵਿੰਦ ਕੇਜਰੀਵਾਲ ਇਹ ਦੌਰਾ ਕਰਨ ਆ ਰਹੇ ਆ। ਹਾਲਾਂਕਿ ਲੋਕੀ ਇਹਨਾਂ ਦੇ ਖਿਲਾਫ ਨੇ, ਲੋਕੀ ਇਹਨਾਂ ਨੂੰ ਪਸੰਦ ਨਹੀਂ ਕਰ ਰਹੇ ਔਰ ਇਹਨਾਂ ਦੇ ਖਿਲਾਫ ਕਈ ਵਿਧਾਇਕਾਂ ਨੇ ਆਵਾਜ਼ ਵੀ ਚੁੱਕੀ ਹੈ, ਖਾਸ ਕਰਕੇ ਸਨੌਰ ਦੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਨੇ। ਪਠਾਨ ਮਾਜਰਾ ਨੇ ਇਸ ਚੀਜ਼ ਦਾ ਖਮਿਆਜ਼ਾ ਵੀ ਭੁਗਤਿਆ ਔਰ ਉਹਨਾਂ ਦੇ ਖਿਲਾਫ ਕੇਸ ਰਜਿਸਟਰ ਕੀਤਾ ਗਿਆ, ਉਹਨਾਂ ਦੀ ਸਿਕਿਉਰਿਟੀ ਵਿਡਰਾ ਕੀਤੀ ਗਈ ਔਰ ਹੁਣ ਇਸ ਵੇਲੇ ਉਹ ਫਰਾਰ ਨੇ। ਸੋ ਅਗਲੀ ਖਬਰ ਇਸੇ ਬਾਰੇ ਹੀ ਆ ਕਿ ਜਿਹੜੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਜੋ ਫਰਾਰ ਨੇ, ਜਿਨ੍ਹਾਂ ਦੀ ਪੁਲਿਸ ਨੂੰ ਭਾਲ ਆ, ਇਹ anti gangster task force A G T F ਉਹਨਾਂ ਦੀ ਭਾਲ ਕਰ ਰਹੀ ਆ। ਕਰਨਾਲ ਦੇ ਪਿੰਡ ਡਾਬੜੀ ਦੇ ਵਿੱਚੋਂ ਉਹ ਫਰਾਰ ਹੋਏ ਸਨ, ਜਿੱਥੇ ਪੰਜਾਬ ਪੁਲਿਸ ਦੀ ਟੀਮ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਗਈ ਸੀ। ਉਹਨਾਂ ਦੇ ਖਿਲਾਫ ਇੱਕ ਪੁਰਾਣਾ ਕੇਸ ਨੂੰ ਲੈ ਕੇ ਸਤੰਬਰ ਇੱਕ ਨੂੰ ਐਫ ਆਈ ਆਰ ਦਰਜ ਹੋਈ ਸੀ, ਜਿਹਦੇ ਚ ਉਹਨਾਂ ਦੇ ਖਿਲਾਫ ਬਲਾਤਕਾਰ, ਧੋਖਾਧੜੀ ਤੇ ਅਪਰਾਧਿਕ ਧਮਕੀ ਦੇਣ ਦੇ ਆਰੋਪ ਨੇ। ਉਹਨਾਂ ਦਾ ਕਹਿਣਾ ਵਾ ਕਿ ਇਹ ਪੁਰਾਣਾ ਕੇਸ ਮੈਂ ਕਿਉਂਕਿ ਆਵਾਜ਼ ਚੁੱਕੀ ਆ, ਪਠਾਨ ਮਾਜਰਾ ਨੇ ਆਵਾਜ਼ ਚੁੱਕੀ ਹੈ ਦਿੱਲੀ ਦੀ ਲੀਡਰਸ਼ਿਪ ਦੇ ਖਿਲਾਫ, ਅਫਸਰਾਂ ਦੇ ਖਿਲਾਫ, ਇਸ ਕਰਕੇ ਉਹਨਾਂ ਨੂੰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਔਰ ਉਹਨਾਂ ਦਾ ਐਨਕਾਊਂਟਰ ਦਾ ਖਦਸ਼ਾ ਉਹਨਾਂ ਨੇ ਦੱਸਿਆ ਵਾ।
ਜ਼ੀਰਕਪੁਰ ਦੀ ਇੱਕ ਔਰਤ ਹੈ ਜਿਨ੍ਹਾਂ ਦੇ ਜਿਨ੍ਹਾਂ ਨੇ ਜਿਹਨੇ ਪਠਾਨ ਮਾਜਰਾ ਦੇ ਖਿਲਾਫ ਇਹ ਇਲਜ਼ਾਮ ਲਾਏ ਨੇ। ਪਠਾਨ ਮਾਜਰਾ ਹੜ੍ਹਾਂ ਨੂੰ ਲੈ ਕੇ ਦਿੱਲੀ ਦੀ ਲੀਡਰਸ਼ਿਪ ਦੀ ਤੇ ਅਫਸਰਾਂ ਦੀ, ਪੰਜਾਬ ਦੇ ਕੁਝ ਅਫਸਰਾਂ ਦੀ, ਖਾਸ ਕਰਕੇ ਕ੍ਰਿਸ਼ਨ ਕੁਮਾਰ ਦੀ ਆਲੋਚਨਾ ਕਰਦੇ ਆ ਰਹੇ ਨੇ। ਉਹਨਾਂ ਦਾ ਕਹਿਣਾ ਵਾ ਕਿ ਇਹ ਐਮਐਲਏ ਨੂੰ ਦਬਾਉਣ ਦੀ ਕੋਸ਼ਿਸ਼ ਹੈ ਦਿੱਲੀ ਦੀ ਲੀਡਰਸ਼ਿਪ ਵੱਲੋਂ, ਇਸੇ ਕਰਕੇ ਉਹਨਾਂ ਦੇ ਖਿਲਾਫ ਕੇਸ ਰਜਿਸਟਰ ਕੀਤਾ ਗਿਆ। ਹੁਣ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ। ਭਾਖੜਾ ਤੇ ਰਣਜੀਤ ਸਾਗਰ ਡੈਮ ਜਿਹੜੇ ਨੇ ਇਸ ਵੇਲੇ ਨੱਕੋ ਨੱਕ ਫਿਲ ਨੇ ਔਰ ਉਹਨਾਂ ਤੋਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਾਣੀ ਚੱਲ ਰਿਹਾ ਵਾ ਔਰ ਉਹਨਾਂ ਦਾ ਪਾਣੀ ਰਿਲੀਜ਼ ਕੀਤਾ ਜਾ ਰਿਹਾ ਤਾਂ ਕਿ ਔਰ ਉਹਦੇ ਕਰਕੇ ਜਿਹੜੇ ਥੱਲੇ ਪਿੰਡ ਨੇ, ਨੰਗਲ, ਰੋਪੜ, ਅਨੰਦਪੁਰ ਸਾਹਿਬ ਇਲਾਕੇ, ਜਿੱਥੇ ਭਾਖੜਾ ਦਾ ਡੈਮ ਜਦੋਂ ਗੇਟ ਖੁੱਲ੍ਹਦੇ ਆ ਪਾਣੀ ਸਿੱਧਾ ਹੀ ਵੱਜਦਾ ਵਾ, ਉੱਥੇ ਲੋਕਾਂ ਨੂੰ ਆਪਣੇ ਘਰ ਛੱਡ ਕੇ ਪਰਾਂ ਜਾਣ ਲਈ ਕਿਹਾ ਗਿਆ। ਭਾਖੜਾ ਡੈਮ ਦਾ ਜਿਹੜਾ ਜਿਹੜਾ ਰੈਜ਼ਰਵਾਇਰ ਹੈ ਰਣਜੀਤ ਸਾਗਰ ਡੈਮ, ਉਹਦੀ ਕਪੈਸਿਟੀ ਜਿਹੜੀ ਆ ਕਰੀਬ ਸੋਲਾਂ ਸੌ ਅੱਸੀ ਫੁੱਟ ਪਾਣੀ ਲੈ ਸਕਦਾ ਵਾ। ਵੈਸੇ ਉਹਦੀ ਕਪੈਸਿਟੀ ਚਾਰ ਪੰਜ ਫੁੱਟ ਜ਼ਿਆਦਾ ਵਾ, ਲੇਕਿਨ ਉੱਨੀ ਸੌ ਅਠਾਸੀ ਦੇ ਹੜ੍ਹਾਂ ਤੋਂ ਬਾਅਦ ਕਪੈਸਿਟੀ ਸੋਲਾਂ ਸੌ ਅੱਸੀ ਤੇ ਫਿਕਸ ਕਰ ਦਿੱਤੀ ਗਈ, ਕਿਉਂਕਿ ਡਰ ਸੀ ਕਿ ਜੇ ਜ਼ਿਆਦਾ ਪਾਣੀ ਆ ਗਿਆ ਕਿਤੇ ਜਿਹੜਾ ਡੈਮ ਆ ਉਹ ਟੁੱਟ ਨਾ ਜਾਵੇ। ਸੋ ਹੁਣ ਕਰੀਬ ਸੋਲਾਂ ਸੌ ਉਨਾਸੀ ਤੱਕ ਪਾਣੀ ਪਹੁੰਚ ਗਿਆ, ਸਿਰਫ ਇੱਕ ਫੁੱਟ ਪਾਣੀ ਥੱਲੇ ਆ। ਸੋ ਖਤਰੇ ਦੇ ਨਿਸ਼ਾਨ ਦੇ ਨੇੜੇ ਆ, ਇਸ ਕਰਕੇ ਡੈਮ ਦੇ ਗੇਟ ਖੋਲ੍ਹੇ ਜਾ ਰਹੇ ਨੇ। ਇਸੇ ਤਰ੍ਹਾਂ ਪੌਂਗ ਡੈਮ, ਪੌਂਗ ਡੈਮ ਤੇ ਜਿਹੜਾ ਉਹਦੀ ਕਪੈਸਿਟੀ ਆ ਤੇਰਾਂ ਸੌ ਨੱਬੇ ਫੁੱਟ, ਰਿਜ਼ਰਵਾਇਰ ਇੰਨਾ ਭਰ ਸਕਦਾ, ਲੇਕਿਨ ਉਹਦਾ ਜਿਹੜਾ ਇਸ ਵੇਲੇ ਪਾਣੀ ਉਹਦੇ ਚ ਤੇਰਾਂ ਸੌ ਚੁਰਾਨਵੇਂ ਫੁੱਟ ਚੱਲ ਰਿਹਾ, ਚਾਰ ਫੁੱਟ ਉਹਦੀ ਕਪੈਸਿਟੀ ਤੋਂ ਵੱਧ ਚੱਲ ਰਿਹਾ। ਸੋ ਉਹਦੇ ਵੀ ਗੇਟ ਖੋਲ੍ਹੇ ਗਏ ਨੇ ਔਰ ਉਹਦੇ ਕਰਕੇ ਕਾਫੀ ਇਲਾਕਿਆਂ ਦੇ ਵਿੱਚ ਹੜ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ ਔਰ ਹੋਰ ਵੀ ਬਣ ਸਕਦੇ ਨੇ, ਖਤਰਾ ਹੋਰ ਵੀ ਜ਼ਿਆਦਾ ਹੋ ਸਕਦਾ ਵਾ।